FatehgarhSahib ਮਾਨਯੋਗ ਅਦਾਲਤ ਦੇ ਬਾਹਰ ਇੱਕ ਪਰਿਵਾਰਕ ਝਗੜੇ ਵਿੱਚ ਅੰਜਲੀ ਬੇਗਮ ਤੇ ਉਸ ਦੇ ਪਿਤਾ ਪਿਆਰਾ ਸ਼ਾਹ ਜ਼ਖਮੀ ਹੋ ਗਏ, ਜਦਕਿ ਅੰਜਲੀ ਬੇਗਮ ਦੇ ਪਤੀ ਹਰਪ੍ਰੀਤ ਖਾਨ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਸਿਵਲ ਹਸਪਤਾਲ FatehgarhSahib ਵਿਖੇ ਦਾਖਲ ਪਿਆਰਾ ਸ਼ਾਹ ਦਾ ਕਹਿਣਾ ਹੈ ਕਿ ਉਸ ਦੀ ਲੜਕੀ ਅੰਜਲੀ ਬੇਗਮ ਦਾ ਪਤੀ ਹਰਪ੍ਰੀਤ ਖਾਨ ਨਾਲ ਮਾਨਯੋਗ ਅਦਾਲਤ FatehgarhSahib ਵਿੱਚ ਕੁੱਟਮਾਰ ਕਰਨ ਦਾ ਤੇ ਖਰਚੇ ਦਾ ਕੇਸ ਕੀਤਾ ਹੋਇਆ ਹੈ। ਉਹਨਾਂ ਦੋਸ਼ ਲਗਾਇਆ ਕਿ ਉਹਨਾਂ ਦੇ ਜਵਾਈ ਹਰਪ੍ਰੀਤ ਖਾਨ ਨੇ ਉਹਨਾਂ ਤੇ ਅਦਾਲਤ ਦੇ ਬਾਹਰ ਹਮਲਾ ਕਰ ਦਿੱਤਾ।
ਰਾਸ਼ਾ ਜੀ, ਮੇਰੀ ਬੇਟੀ ਦਾ ਨਾਮ ਅੰਜਲੀ ਬੇਗਮ। ਸਾਡਾ ਜੋ ਕੇਸ ਚੱਲਦਾ ਤਾ ਆਪਣੇ FatehgarhSahib 10 ਨੰਬਰ court 'ਚ, ਤੇ ਇੱਥੇ ਅਸੀਂ ਅੱਜ ਤਰੀਕ 'ਤੇ ਆਏ ਸੀ ਤੇ ਮੇਰੇ 'ਤੇ ਜਿਹੜਾ ਮੇਰਾ ਜਵਾਈ ਸੀਗਾ ਜੀ, ਅੱਜ ਉਹਨੇ ਜਾਨਲੇਵਾ ਹਮਲਾ ਕੀਤਾ ਤੇ ਪਹਿਲਾਂ ਵੀ ਮੈਨੂੰ ਬੜੀ ਧਮਕੀ ਦਿੰਦਾ ਰਿਹਾ, ਅੱਜ ਵੀ ਉਹਨੇ ਮੈਨੂੰ ਕਾਫੀ ਮਤਲਬ ਕੁੱਟਮਾਰ ਕਰੀ ਤੇ ਉਹਦੇ ਕੋਲ ਇੱਕ ਕੋਈ ਤਿੱਖੀ ਚੀਜ਼ ਸੀਗੀ, ਤਿੱਖਾ ਹਥਿਆਰ ਸੀਗਾ ਕੋਈ, ਜੋ court ਦੇ ਅੰਦਰ ਲੈ ਕੇ ਆ ਗਿਆ। ਕਿਸ ਕਿਸ ਤਰ੍ਹਾਂ ਲੈ ਕੇ ਆ ਗਿਆ, ਪਤਾ ਨਹੀਂ, ਰੱਬ ਜਾਣਦਾ। ਤੇ ਉਹਨੇ ਅੱਜ ਵੀ ਮੈਨੂੰ ਤੇ ਜਾਨਲੇਵਾ ਹਮਲਾ ਕਰਿਆ। ਪਹਿਲਾਂ ਵੀ ਇੱਕ ਵਾਰੀ ਮੈਂ ਧਮਕੀ ਦਿੱਤੀਆਂ ਤੇ ਪਹਿਲਾਂ ਵੀ ਇੱਕ ਵਾਰੀ ਇਹ ਮੈਨੂੰ ਕਾਨਪੁਰ ਤੋਂ ਕਿਸੇ ਗੈਂਗਸਟਰ ਤੋਂ ਧਮਕੀਆਂ ਦਵਾਈਆਂ ਹੈ, ਆਪੇ ਸੀਗਾ ਇਹ। ਉਹਦੇ ਬਾਰੇ ਵੀ ਮੈਂ ਕਾਫੀ ਮਤਲਬ ਚਰਚਾ ਕੀਤੀ, ਪੁਲਿਸ ਨੂੰ ਰਿਪੋਰਟ ਦਿੱਤੀ, ਸਾਰਾ ਕੁਝ ਕਰਿਆ, ਪਰ ਇਹਦੇ 'ਤੇ ਕੋਈ ਕਾਰਵਾਈ ਨਹੀਂ ਕਰੀ ਕਿਸੇ ਨੇ ਵੀ। ਮਤਲਬ ਅੱਜ ਦਾ ਬਿਲਕੁਲ ਇਹ ਮੈਨੂੰ ਚੌਥੀ ਪੰਜਵੀਂ ਮੰਜ਼ਿਲ ਤੋਂ ਉੱਪਰ ਤੋਂ ਗਿਰਨੇ ਲੱਗਿਆ ਸੀਗਾ, ਜੇ ਮੇਰੀ ਬੇਟੀ ਮੇਰੇ ਨਾਲ ਨਾ ਹੁੰਦੀ। ਮੈਂ ਤਾਂ ਅਚਾਨਕ ਖੜਾ ਸੀਗਾ ਤੇ ਮੈਨੂੰ ਉੱਪਰੋਂ ਧੱਕਾ ਦੇਣ ਲੱਗਿਆ ਤੇ ਮੈਨੂੰ ਉਹਦੇ ਬਾਅਦ ਧੱਕਾ ਨਾ ਦੇ ਸਕਿਆ ਭਾਰੀ ਹੋਣ ਕਰਕੇ, ਤੇ ਮੈਨੂੰ ਕੁੱਟਿਆ ਮਾਰਿਆ ਬਹੁਤ। ਤੇ ਬਾਕੀ ਮੈਨੂੰ ਜਾਨ ਤੋਂ ਮਾਰਨ ਦੀ ਧਮਕੀ ਅੱਜ ਇਹ ਸਵੇਰੇ ਹੀ ਦੇ ਗਿਆ ਤਾ, ਜਦ ਅੰਦਰ ਵੜਿਆ court ਦੇ, ਜਦ ਇਹ ਕਹਿੰਦਾ ਸੀਗਾ, ਕਹਿੰਦਾ ਅੱਜ ਤੈਨੂੰ ਜਾਣ ਨਹੀਂ ਦਿੰਦਾ, ਅੱਜ ਮਾਰ ਕੇ ਭੇਜੂੰਗਾ ਤੈਨੂੰ ਘਰ ਨੂੰ।
ਕੀ ਮੰਗ ਕਰਦੇ?
ਮੇਰੀ ਪ੍ਰਸ਼ਾਸਨ ਤੋਂ ਮੰਗ ਇਹੀ ਆ ਵੀ ਇਨਸਾਫ ਮਿਲਣਾ ਚਾਹੀਦਾ, ਜੋ ਧਾਰਾ ਬਣਦੀ ਇਹਦੇ ਪਰ ਉਹ ਲੱਗਣੀ ਚਾਹੀਦੀ ਆ।
ਤੇ ਮੈਂ ਅੱਜ FatehgarhSahib court ਤੇ ਆਪਣੀ ਤਰੀਕ ਤੇ ਆਈ ਸੀਗੀ। ਫਾਦਰ ਅਸੀਂ ਉੱਥੇ ਗਏ ਹੋਏ ਸੀਗੇ ਪਿਆਰਾ ਸ਼ਾਹ, ਤੇ ਉੱਥੇ ਆ ਕੇ ਮੇਰੇ ਹਸਬੰਡ ਨੇ ਮੇਰੇ ਤੇ ਜਾਨਲੇਵਾ ਹਮਲਾ ਕੀਤਾ, ਸਾਡੇ ਨਾਲ ਕੁੱਟਮਾਰ ਕੀਤੀ ਉਹਨਾਂ ਨੇ। ਤੇ ਮੈਂ ਪੁਲਿਸ ਤੋਂ ਇਹੀ ਰਿਕੁਐਸਟ ਕਰਦੀ ਹਾਂ ਕਿ ਉਹਨਾਂ ਤੋਂ ਵੱਧ ਤੋਂ ਵੱਧ ਕਾਰਵਾਈ ਕੀਤੀ ਜਾਵੇ।
ਕੌਣ ਕੌਣ ਜ਼ਖਮੀ ਹੋਇਆ ਇਹਦੇ ਵਿੱਚ?
ਮੈਂ ਸੀਗੀ ਤੇ ਮੇਰੇ ਫਾਦਰ ਸਾਹਿਬ ਸੀਗੇ।
ਕਿੱਦਾਂ, ਕੋਈ ਤੇਜ਼ਧਾਰ ਹਥਿਆਰ ਸੀ ਕੋਈ?
ਹਾਂਜੀ, ਉਹਨਾਂ ਕੋਲ ਕੋਈ ਤਿੱਖਾ ਹੀ ਕੋਈ ਇਦਾਂ ਦਾ ਹਥਿਆਰ ਸੀਗਾ ਵੀ ਜੋ ਦਿਖਿਆ ਨਹੀਂ, ਉਹਨਾਂ ਦੇ ਹੱਥ ਵਿੱਚ ਸੀਗਾ। ਉਹਨਾਂ ਨੇ ਮੇਰੇ ਪਾਪਾ ਨੂੰ ਬਹੁਤ ਜ਼ਿਆਦਾ ਮਾਰਿਆ ਤੇ ਮੇਰੇ ਨਾਲ ਵੀ ਬਹੁਤ ਜ਼ਿਆਦਾ ਕੁੱਟਮਾਰ ਕੀਤੀ।
ਕੀ ਤੁਹਾਡਾ ਕੇਸ ਚੱਲਦਾ ਸੀ?
ਹਾਂਜੀ ਸਰ, ਮੇਰਾ ਉਹਨਾਂ ਨਾਲ ਕੇਸ ਚੱਲਦਾ ਏ ਤੇ ਤਰੀਕ ਤੇ ਆਏ ਸੀਗੇ, ਪਰ ਉਹਨਾਂ ਨੇ ਤਰੀਕ ਵੀ ਭੁਗਤਣ ਨਹੀਂ ਦਿੱਤੀ ਮੈਨੂੰ। ਉਹਨਾਂ ਨੇ ਪਹਿਲਾਂ ਹੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ ਸਾਡੇ ਨਾਲ।
ਪਹਿਲਾਂ ਵੀ ਗੱਲਬਾਤ ਹੁੰਦੀ ਹੈ?
ਹਾਂਜੀ ਸਰ, ਪਹਿਲਾਂ ਵੀ ਉਹਨਾਂ ਨੇ ਸਾਨੂੰ ਜਾਨੋਂ ਮਾਰਨ ਦੀ ਧਮਕੀਆਂ ਦਿੱਤੀਆਂ ਹੋਈਆਂ ਸੀਗੀਆਂ, ਪਰ ਅੱਜ ਉਹਨਾਂ ਨੇ ਸਾਡੇ ਤੇ ਹਮਲਾ ਕੀਤਾ।
ਕੀ ਮੰਗ ਕਰਦੇ?
ਸਰ, ਮੈਂ ਇਹੀ ਮੰਗ ਕਰਦੀ ਹਾਂ ਕਿ ਉਹਨਾਂ ਨੂੰ ਜਿੰਨਾ ਵੀ ਹੋ ਸਕੇ ਕੜੀ ਤੋਂ ਕੜੀ ਸਜ਼ਾ ਮਿਲੇ ਬਸ ਉਹਨਾਂ ਨੂੰ।
ਇਸ ਮੌਕੇ ਤੇ SHO Inderjit Singh ਦਾ ਕਹਿਣਾ ਹੈ ਕਿ ਹਰਪ੍ਰੀਤ ਖਾਨ ਨੂੰ ਗ੍ਰਿਫਤਾਰ ਕਰ ਲਿਆ।
10 ਦੇ ਨਾਇਬ court ਦਾ ਫੋਨ ਆਇਆ ਸੀ। ਉਹ ਕਹਿੰਦਾ ਵੀ court ਦੇ ਬਾਹਰ, ਕਮਰੇ ਤੋਂ ਬਾਹਰ ਆਪਸ ਵਿੱਚ ਲੜਾਈ ਹੋ ਰਹੀ ਹੈ ਤੇ ਮੌਕੇ ਤੇ ਐਸ ਰਜਿੰਦਰ ਦੋ ਮਿੰਟ ਦੇ ਵਿੱਚ ਪਹੁੰਚ ਗਿਆ, court ਦੇ ਵਿੱਚ ਹੀ ਹਾਜ਼ਰ ਸੀ। ਤੇ ਉਹ ਮੈਟਰ ਇਹ ਸੀ, ਕੋਈ ਬੜਾਲੀ ਆਲਾ ਸਿੰਘ ਦਾ ਕੇਸ ਲੱਗਿਆ ਸੀ 22/98 ਡੌਰੀ ਐਕਟ ਦਾ, ਤੇ ਉਹਦੇ ਵਿੱਚ ਇਹ ਦੋ ਪਾਰਟੀਆਂ ਇਕੱਠੀਆਂ ਹੋਈਆਂ ਵੀ ਸੀ ਤੇ ਜਵਾਈ ਤੇ ਸਹੁਰਾ ਆਪਸ ਵਿੱਚ ਉੱਥੇ ਉਲਝ ਗਏ। ਜਵਾਈ ਤੇ ਸਹੁਰਾ ਉਲਝ ਗਏ ਤੇ ਇਸ ਰਜਿੰਦਰ ਸਿੰਘ ਨੇ, ਜਵਾਈ ਨੇ ਸਹੁਰੇ ਦੇ ਸੱਟਾਂ ਮਾਰੀਆਂ ਤੇ ਉਹਨੂੰ ਲਿਆਂਦਾ, ਲਿਆ ਕੇ ਉਹਦੀ ਰੋਕੂ ਕਾਰਵਾਈ ਕਰਤੀ 126 170 ਦੇ ਵਿੱਚ। ਜਿਹੜਾ ਉਹਦਾ ਸਹੁਰਾ ਸਾਹਿਬ ਸੀ ਉਹ ਦਾਖਲ ਹੋ ਗਏ ਸਿਵਲ ਹਸਪਤਾਲ। ਉਹਦਾ ਬਿਆਨ ਹਾਸਲ ਕਰਕੇ MLR ਲੈ ਕੇ ਜਿਵੇਂ ਕਾਰਵਾਈ ਹੋਊਗੀ ਇਸ ਨੂੰ ਕਾਰਵਾਈ ਕਰਾਂਗੇ।
ਜ਼ਖਮੀ ਕੌਣ ਕੌਣ ਹੋਏ, ਕੀ ਕੀ ਨਾਮ ਹੈ?
ਜ਼ਖਮੀ ਸਾਡੇ ਕੋਲ ਦੋ, ਇੱਕ ਤਾਂ ਉਹਦੀ ਘਰ ਵਾਲੀ ਆਈ ਅੰਜਲੀ ਬੇਗਮ ਦਾ ਰੁੱਕਾ ਆਇਆ, ਇੱਕ ਜ਼ਖਮੀ ਹੈਗਾ ਪਿਆਰੇ ਸ਼ਾਹ ਜਿਹੜਾ ਉਹਦਾ ਸਹੁਰਾ ਸਾਹਿਬ ਹੈ।
ਗ੍ਰਿਫਤਾਰ ਕਿਹਨੂੰ ਕੀਤਾ ਇਸ ਮਾਮਲੇ ਵਿੱਚ?
ਸਾਡੇ ਕੋਲੋਂ ਕਾਰਵਾਈ ਹੋਈ ਹੈ ਜਿਹੜੀ ਰੋਕੂ ਕਾਰਵਾਈ ਕਹਿੰਦੇ ਆ, 126 170 BNS ਦੀ, ਉਹ ਹੈਗੀ ਹਰਪ੍ਰੀਤ ਖਾਨ ਦੀ, ਜਿਹੜਾ ਉਹਦਾ ਜਵਾਈ ਹੈ, ਉਹਦੀ ਕਾਰਵਾਈ ਕੀਤੀ ਹੈ ਅਸੀਂ। ਬਾਕੀ ਜੋ ਬਣਦੀ ਕਾਰਵਾਈ ਬਾਅਦ ਚ ਕਰਾਂਗੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।